ਪੰਜਾਬ Congrass ਵਿੱਚ ਵੱਡੇ ਫੇਰਬਦਲ ਦੀ ਹੋਈ ਤਿਆਰੀ। ਪੰਜਾਬ Congrass ਦੇ ਸੂਬਾ ਪ੍ਰਧਾਨ ਨੂੰ ਜੋ ਬਦਲਣ ਦੀ ਹਾਈ ਕਮਾਨ ਨੇ ਤਿਆਰੀ ਕਰ ਲਈ ਏ। ਪੰਜਾਬ Congrass ਦੀ ਕਮਾਨ ਕਿਸ ਲੀਡਰ ਨੂੰ ਸੌਂਪੀ ਜਾਵੇਗੀ? ਜੋ ਅਕਤੂਬਰ ਦੇ ਵਿੱਚ ਇਹ ਚਰਚਾਵਾਂ ਤੇਜ਼ ਹੋਈਆਂ ਸੀ ਕਿ ਲਾਸਟ ਹਫ਼ਤੇ ਦੇ ਵਿੱਚ ਇਹ ਫੇਰਬਦਲ ਕੀਤਾ ਜਾਵੇਗਾ, ਪਰ ਹੁਣ ਜਿਹੜਾ ਕਿ ਜਿਮਨੀ ਚੋਣ ਤੋਂ ਬਾਅਦ ਪੰਜਾਬ Congrass ਵੱਡਾ ਫੇਰਬਦਲ ਕਰਨ ਜਾ ਰਹੀ ਹੈ ਪੰਜਾਬ ਦੇ ਵਿੱਚ, ਜਿਸ ਨੂੰ ਪੰਜਾਬ Congrass ਦੀ ਕਮਾਨ ਦਿੱਤੀ ਜਾ ਰਹੀ ਹੈ, ਜੋ ਜ਼ਮੀਨੀ ਪੱਧਰ ਤੋਂ ਲੈ ਕੇ ਵੱਡੇ ਅਹੁਦਿਆਂ ਤੱਕ ਇਹ ਫੇਰਬਦਲ ਹੋਣ ਜਾ ਰਿਹਾ ਹੈ। ਤੁਸੀਂ ਜੁੜੇ ਹੋ Lok - Rai News ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ ਨਵੀਂ ਖਬਰ ਦਾ ਨੋਟੀਫਿਕੇਸ਼ਨ ਮਿਲ ਸਕੇ। ਸੋ ਪੰਜਾਬ Congrass ਦੇ ਵਿੱਚ ਵੱਡੇ ਫੇਰਬਦਲ ਦੀ ਤਿਆਰੀ ਹੋ ਗਈ ਏ। ਦਿੱਲੀ ਹਾਈ ਕਮਾਨ ਨੇ ਪਿਛਲੇ ਹਫ਼ਤੇ ਪੰਜਾਬ Congrass ਦੇ ਲੀਡਰਾਂ ਦੇ ਨਾਲ ਦਿੱਲੀ ਦੇ ਵਿੱਚ ਮੀਟਿੰਗਾਂ ਕੀਤੀਆਂ, ਦਿੱਲੀ ਦੇ ਵਿੱਚ ਬੁਲਾ ਕੇ ਉਹਨਾਂ ਦੇ ਵਿਚਾਰ ਲਏ। ਜੋ ਰਾਜਾ ਵੜਿੰਗ ਪੰਜਾਬ Congrass ਦੇ ਪ੍ਰਧਾਨ ਨੇ, ਉਹਨਾਂ ਨੂੰ ਪ੍ਰਧਾਨ ਦੇ ਅਹੁਦੇ ਤੋਂ ਹਟਾਉਣ ਦੀ ਜੋ ਤਿਆਰੀ ਹੋ ਗਈ ਏ। ਜੋ ਪੰਜਾਬ Congrass ਦਾ ਨਵਾਂ ਪ੍ਰਧਾਨ ਬਣਾਇਆ ਜਾਣਾ ਹੈ, ਉਸ ਦੇ ਲਈ ਜੋ ਪਿਛਲੇ ਦਿਨੀਂ ਨਵਜੋਤ ਸਿੰਘ ਸਿੱਧੂ ਨੇ ਵੀ ਹਾਈ ਕਮਾਨ ਦੇ ਕੋਲ ਜੋ ਜਾ ਕੇ ਖਲਬਲੀ ਮਚਾ ਦਿੱਤੀ ਸੀ, ਔਰ ਇਸ ਤੋਂ ਪਹਿਲਾਂ ਕਿ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਇਹ ਸਾਰੇ ਹੀ ਸੀਨੀਅਰ ਲੀਡਰ ਜਿਹੜੇ ਕਿ ਪੰਜਾਬ Congrass ਦਾ ਅਗਲਾ ਪ੍ਰਧਾਨ ਬਣਨਾ ਚਾਹੁੰਦੇ ਨੇ। ਇਸ ਤੋਂ ਪਹਿਲਾਂ ਕਿ ਪ੍ਰਗਟ ਸਿੰਘ, ਚਰਨਜੀਤ ਚੰਨੀ ਜੋ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਨੂੰ ਵੀ ਹਾਈ ਕਮਾਨ ਦੇ ਵੱਲੋਂ ਜੋ ਪ੍ਰਧਾਨ ਬਣਾਉਣ ਵਾਸਤੇ ਵਿਚਾਰ ਕੀਤਾ ਜਾ ਰਿਹਾ ਹੈ, ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ Congrass ਦੇ ਮੁੱਖ ਮੰਤਰੀ ਦਾ ਚਿਹਰਾ ਵੀ ਉਹ ਲੀਡਰ ਹੋਵੇਗਾ ਜਿਹੜਾ Congrass ਨੂੰ ਬਹੁਮਤ ਵਿੱਚ ਲੈ ਕੇ ਆਵੇਗਾ, Congrass ਨੂੰ ਜਿਤਾ ਕੇ ਲੈ ਕੇ ਆਵੇਗਾ, ਉਸ ਨੂੰ ਹੀ ਮੁੱਖ ਮੰਤਰੀ ਬਣਾਇਆ ਜਾਵੇਗਾ, ਜਿਸ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਸੀ। ਚਰਨਜੀਤ ਸਿੰਘ ਚੰਨੀ ਨੂੰ ਜੇਕਰ ਪ੍ਰਧਾਨ ਬਣਾਇਆ ਜਾਂਦਾ ਤਾਂ ਚਰਨਜੀਤ ਸਿੰਘ ਚੰਨੀ ਇਸ ਦੇ ਉੱਪਰ ਖਰੇ ਉਤਰ ਸਕਣਗੇ, ਪੰਜਾਬ ਦੇ ਵਿੱਚ Congrass ਨੂੰ ਸੱਤਾ ਦੇ ਵਿੱਚ ਲਿਆ ਸਕਣਗੇ। ਜੋ ਚਰਚਾਵਾਂ ਤੇਜ਼ ਨੇ, ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਜ਼ਮੀਨੀ ਪੱਧਰ ਤੇ ਇਹ ਫੇਰਬਦਲ ਹੋਵੇਗਾ, ਜੋ ਜ਼ਿਲ੍ਹਾ ਪ੍ਰਧਾਨਾਂ ਤੋਂ ਲੈ ਕੇ ਉੱਪਰਲੀ ਲੀਡਰਸ਼ਿਪ ਤੱਕ ਇਹ ਸਾਰਾ Congrass ਆਪਣੇ ਵੱਲੋਂ ਫੇਰਬਦਲ ਕਰੇਗੀ। ਸੋ ਦੋ ਹਜ਼ਾਰ ਸਤਾਈ ਦੇ ਸ਼ੁਰੂ ਵਿੱਚ ਜੋ ਪੰਜਾਬ ਵਿਧਾਨ ਸਭਾ ਚੋਣਾਂ ਹੋਣੀਆਂ ਨੇ, ਉਸ ਤੋਂ ਪਹਿਲਾਂ ਹੀ ਜਿਹੜੇ ਕਿ ਇਹ ਫੇਰਬਦਲ ਕੀਤਾ ਜਾਵੇ, ਤਾਂ ਕਿ ਜਿਹੜੇ ਲੀਡਰ ਜਿਨ੍ਹਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਵੇਗੀ, ਉਹ ਲੀਡਰ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਰ੍ਹਾਂ ਨਿਭਾ ਕੇ ਪੰਜਾਬ ਦੇ ਵਿੱਚ Congrass ਨੂੰ ਜਿਤਾ ਸਕਣ। ਜਿਵੇਂ ਹਰਿਆਣੇ ਦੇ ਵਿੱਚ ਆਖਰੀ ਦਿਨਾਂ ਦੇ ਵਿੱਚ ਆ ਕੇ Congrass ਜਿਹੜੀ ਹੈ ਉਸ ਵਿੱਚ ਫੁੱਟ ਦੇਖੀ ਗਈ ਸੀ, ਹੁਣ ਹਾਈ ਕਮਾਂਡ ਚਾਹੁੰਦੀ ਹੈ ਕਿ ਐਸੀ ਫੁੱਟ ਪੰਜਾਬ ਵਿੱਚ ਨਾ ਆਵੇ, ਕਿਉਂਕਿ ਪੰਜਾਬ ਦੇ ਵਿੱਚ Congrass ਜਿਹੜੀ ਹੈ ਸੱਤਾ ਵਿੱਚ ਆਉਣ ਵਾਸਤੇ ਬਿਲਕੁਲ ਤਿਆਰ ਪਰ ਤਿਆਰ ਖੜ੍ਹੀ ਹੈ, ਪਰ ਆਪਸੀ ਖਿੱਚੋਤਾਣ ਕਰਕੇ, ਆਪਸੀ ਜਿਹੜੀ ਗੁੱਟਬੰਦੀ ਕਰਕੇ ਕਿਤੇ ਨਾ ਕਿਤੇ Congrass ਨੂੰ ਵੱਡਾ ਨੁਕਸਾਨ ਹੋ ਸਕਦਾ ਹੈ। ਭਾਰਤ ਭੂਸ਼ਣ ਆਸ਼ੂ ਤੇ ਰਾਜਾ ਵੜਿੰਗ ਦੇ ਵਿੱਚ ਜੋ ਆਪਸੀ ਛੱਤੀ ਇਕਵੰਜਾ ਦਾ ਅੰਕੜਾ ਚੱਲ ਰਿਹਾ, ਉਸ ਨੂੰ ਵੀ ਖਤਮ ਕਰਨ ਵਾਸਤੇ ਭਾਰਤ ਭੂਸ਼ਣ ਆਸ਼ੂ ਦੇ ਨਾਲ ਜਿਹੜਾ ਰਾਜਾ ਵੜਿੰਗ ਦੀ ਨਹੀਂ ਬਣਦੀ, ਜਿਸ ਕਰਕੇ ਰਾਜਾ ਵੜਿੰਗ ਨੂੰ ਸਿਰਫ ਤੇ ਸਿਰਫ ਲੋਕ ਸਭਾ ਮੈਂਬਰ ਦੀ ਹੀ ਜ਼ਿੰਮੇਵਾਰੀ ਦਿੱਤੀ ਜਾਵੇ, ਕਿਉਂਕਿ ਲੁਧਿਆਣਾ ਤੋਂ ਲੋਕ ਸਭਾ ਮੈਂਬਰ ਨੇ ਔਰ ਭਾਰਤ ਭੂਸ਼ਣ ਆਸ਼ੂ ਨੂੰ ਪੰਜਾਬ ਦੇ ਵਿੱਚ ਵੀ ਜਿਹੜਾ ਦੁਬਾਰਾ ਸਰਗਰਮ ਕਰਨ ਵਾਸਤੇ ਹਾਈ ਕਮਾਂਡ ਨੇ ਜੋ ਵਿਚਾਰ ਕੀਤਾ ਹੈ। ਇਸ ਤੋਂ ਇਲਾਵਾ ਪ੍ਰਗਟ ਸਿੰਘ ਤੇ ਚਰਨਜੀਤ ਸਿੰਘ ਚੰਨੀ ਤਿੰਨ ਮੁੱਖ ਚਿਹਰੇ ਪੰਜਾਬ ਦੇ ਵਿੱਚ ਹਾਈ ਕਮਾਂਡ ਦੇ ਕੋਲ ਨੇ, ਜਿਨ੍ਹਾਂ ਦੇ ਵਿੱਚੋਂ ਕਿਸੇ ਨੂੰ ਵੀ ਪੰਜਾਬ ਕਾਂਗਰਸ ਦੀ ਕਮਾਨ ਜਿਹੜੀ ਦਿੱਤੀ ਜਾ ਸਕਦੀ ਹੈ, ਜੋ ਕਿ ਸਭ ਤੋਂ ਜ਼ਿਆਦਾ ਚਰਨਜੀਤ ਸਿੰਘ ਚੰਨੀ ਦੇ ਉੱਪਰ ਜੋ ਹਾਈ ਕਮਾਂਡ ਦੇ ਵੱਲੋਂ ਆਪਣੀ ਟੇਕ ਲਾਈ ਹੋਈ ਹੈ। ਚਰਨਜੀਤ ਸਿੰਘ ਚੰਨੀ ਜੋ ਸਾਬਕਾ ਮੁੱਖ ਮੰਤਰੀ ਪੰਜਾਬ ਦੇ ਨੇ, ਸਿਰਫ ਤਿੰਨ ਮਹੀਨੇ ਉਹਨਾਂ ਨੇ ਆਪਣੇ ਕਾਰਜਕਾਲ ਦੇ ਵਿੱਚ ਜੋ ਪੰਜਾਬ ਦੇ ਲੋਕਾਂ ਵਿੱਚ ਆਪਣੀ ਲੋਕਪ੍ਰਿਯਤਾ ਬਣਾਈ, ਜੋ ਅੱਜ ਪੰਜਾਬ ਦੇ ਲੋਕ ਚਰਨਜੀਤ ਸਿੰਘ ਚੰਨੀ ਨੂੰ ਯਾਦ ਕਰਦੇ ਨੇ, ਜਿਸ ਤਰ੍ਹਾਂ ਲੋਕ ਸਭਾ ਚੋਣਾਂ ਦੇ ਵਿੱਚ ਸਭ ਤੋਂ ਪਹਿਲਾਂ ਉਹਨਾਂ ਨੇ ਵੱਡੀ ਜਿੱਤ ਦਰਜ ਕੀਤੀ। ਸੋ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਵਿੱਚ ਜੇਕਰ ਪ੍ਰਧਾਨ ਬਣਦੇ ਨੇ ਕਾਂਗਰਸ ਦੇ, ਤਾਂ ਕਾਂਗਰਸ ਇਕਮੁੱਠ ਹੋਵੇਗੀ, ਕਾਂਗਰਸ ਨੂੰ ਇਕਜੁੱਟ ਕਰ ਸਕਣਗੇ, ਗੁੱਟਬੰਦੀ ਖਤਮ ਹੋਵੇਗੀ ਜਾਂ ਗੁੱਟਬੰਦੀ ਹੋਰ ਵਧੇਗੀ? ਕਿਉਂਕਿ ਹਿੰਦੂ ਵਰਗ ਦੇ ਵਿੱਚ ਵੀ ਵਿਜੇ ਇੰਦਰ ਸਿੰਗਲਾ ਦਾ ਨਾਮ ਵੀ ਵਿਚਾਰਿਆ ਜਾ ਰਿਹਾ ਹੈ ਔਰ ਸਿੱਖ ਵਰਗ ਦੇ ਵਿੱਚ ਜਿਹੜਾ ਕਿ ਪ੍ਰਗਟ ਸਿੰਘ ਦਾ ਨਾਮ ਵੀ ਸ਼ਾਮਲ ਹੋ ਰਿਹਾ ਹੈ। ਸੋ ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਤਰਨ ਤਾਰਨ ਦੀ ਜਿਮਨੀ ਚੋਣ ਤੋਂ ਬਾਅਦ ਇਹ ਫੇਰ ਬਦਲ ਹੋਵੇਗਾ ਪੰਜਾਬ ਦੇ ਵਿੱਚ, ਜੋ ਕਿ ਜ਼ਿਲ੍ਹਾ ਪੱਧਰ ਦੀਆਂ ਕਮੇਟੀਆਂ, ਸਾਰੇ ਵਰਕਿੰਗ ਕਮੇਟੀ ਦੇ ਮੈਂਬਰ ਤੇ ਹਾਈ ਕਮਾਂਡ ਦੇ ਵੱਲੋਂ ਜੋ ਪੰਜਾਬ ਕਾਂਗਰਸ ਦਾ ਪ੍ਰਧਾਨ ਬਣਾਉਣ ਨੂੰ ਲੈ ਕੇ ਨਵੇਂ ਚਿਹਰੇ ਨੂੰ ਜਿਹੜੀ ਕਿ ਜ਼ਿੰਮੇਵਾਰੀ ਦੇਣ ਵਾਸਤੇ ਇਹ ਤਿਆਰੀਆਂ ਹੋ ਗਈਆਂ ਨੇ, ਜੋ ਆਉਣ ਵਾਲੇ ਕੋਈ ਦਿਨਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਇਹ ਬਹੁਤ ਵੱਡਾ ਫੇਰ ਬਦਲ ਹੋਵੇਗਾ ਦੋ ਹਜ਼ਾਰ ਸਤਾਈ ਨੂੰ ਮੁੱਖ ਰੱਖ ਕੇ।